ਅੱਜ ਦਾ ਅਮਰੀਕਾ ਅੱਜ ਨਵਾਂ ਥਾਣੇਦਾਰ ਨਿਕਲ ਕੇ ਆਇਆ ਡੋਨਲਡ ਟਰੰਪ ਸਾਹਿਬ, ਉਹਦੇ ਸਾਹਮਣੇ ਕਿਹਨੇ ਹਿੱਕ ਡਾਹੀ ਹੈ? ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਿੱਕ ਡਾਹੀ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ। ਬੜੀ ਕੀਮਤ ਚੁਕਾਣੀ ਪਊਗੀ ਉਹਦੀ। ਐਡੇ ਵੱਡੇ ਤਾਕਤ ਨਾਲ ਜਦੋਂ ਮੱਥਾ ਲਾਈਦਾ, ਕੀਮਤਾਂ ਚੁਕਾਣੀਆਂ ਪੈਣਗੀਆਂ, ਪਰ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ੍ਹ ਤਾਈਂ ਪਾਠ ਪੜ੍ਹਾਉਂਦੇ ਸੀਗੇ, ਕਹਿੰਦੇ ਜੀ WTO sign ਕਰਤੀ, ਹਿੰਦੁਸਤਾਨ ਨੇ ਕਿਸਾਨਾਂ ਦਾ ਹੱਕ ਮਾਰਿਆ ਗਿਆ, ਉਹ ਅਮਰੀਕਾ ਨੇ WTO ਚਿੱਤੜੇ ਚਿੱਤੜੇ ਕਰਕੇ ਸਿੱਟੀ ਪਈ ਆ, ਪੁੱਛਦਾ ਹੀ ਨਹੀਂ। ਕਹਿੰਦਾ ਇੱਥੇ ਗੱਲ ਕਰੋ, ਸੌਦਾ ਕਰੋ, ਡੀਲ ਕਰੋ, ਡੀਲ ਕਰੋ ਮੇਰੇ ਨਾਲ। ਕਹਿੰਦਾ ਜਿਸਕੀ ਲਾਠੀ ਉਸਕੀ ਭੈਂਸ। ਤੇ ਸਾਨੂੰ ਗੁਰੂ ਸਾਹਿਬ ਨੇ ਕੀ ਸਿਖਾਇਆ ਹੈ? ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ? ਜ਼ਬਰ ਨਹੀਂ ਝੇਲਦੇ ਸਾਹਿਬ। ਖਾਲਸਾ ਦਾ ਸਜਾਇਆ ਜ਼ਬਰ ਦੇ ਖਿਲਾਫ ਸੀਗਾ, ਧੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ। ਅਗਰ ਮੈਂ ਸਮਝਦਾ ਚਾਹੇ ਸਿਰ ਤੇ ਦਸਤਾਰ ਹੈ ਨਹੀਂ, ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਹੈ ਵੀ ਆਹ ਲੈ ਵੀ ਆਸਤਾ ਖੜੇ ਅਸਤਾ ਆਹ ਹਿੱਕ ਡਾਹੀ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ, ਮੈਂ ਕਿਸਾਨ ਆਗੂਆਂ ਦੀ ਗੱਲ ਤਾਂ ਬਾਅਦ 'ਚ ਕਰੂੰਗਾ। ਕਈ ਮੇਰੇ ਵਰਗੇ ਐਵੇਂ ਅਖੌਤੀ ਆਗੂ ਬਣੇ ਫਿਰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ। ਕਈ ਕਿਸਾਨਾਂ ਵਾਸਤੇ ਹੱਕ ਦੀ ਲੜਾਈ ਲੜਦੇ ਆ ਸਾਹਿਬ, ਲੜੀ ਉਹਨਾਂ ਨੇ ਪਹਿਲਾਂ ਵੀ ਲੜੀ, ਹੁਣ ਵੀ ਲੜਦੇ ਆ। ਤੇ ਜਿਹੜੀ ਰਾਜਨੀਤਿਕ ਪਾਰਟੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਸਾਰਿਆਂ ਨੂੰ, ਰਾਜਨੀਤੀ ਕਰ ਲਿਓ, ਬਹੁਤ ਸਾਰੇ ਮੌਕੇ ਆਣਗੇ, ਰਾਜਨੀਤੀ ਕਰਦੇ ਰਹੋ। ਅੱਜ ਦੇਸ਼ ਤੇ ਭੀੜ ਪਈ ਹੈ, ਅੱਜ ਸਾਡੇ ਦੇਸ਼ ਦਾ ਅਗਲਾ ਜਿਗਰਾ ਮਾਪ ਰਹੇ ਹੈ। ਕਈ ਤਾਂ ਅਸੀਂ ਕਹਿੰਦੇ ਸੀਗੇ ਵੀ ਅਸੀਂ ਆਹ ਹਿੱਕ ਡਾਹੀ ਹੈ, 56 ਇੰਚ ਸਾਡੀ ਛਾਤੀ ਹੈ, ਹੁਣ ਲੋਕ ਮਾਪਣ ਦੀ ਕੋਸ਼ਿਸ਼ ਕਰ ਰਹੇ ਹੈ। ਜੇ ਆਪਾਂ ਸਾਰੇ ਖੜਾਂਗੇ ਤਾਂ 56 ਇੰਚ ਵਾਲੀ ਛਾਤੀ ਜਿਹੜੀ 60 ਇੰਚ ਦੀ ਹੋਊਗੀ। ਆਓ ਰਲ ਮਿਲ ਕੇ ਆ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸਟੈਂਡ ਲਿਆ ਅਮਰੀਕਾ ਦੇ ਖਿਲਾਫ, ਉਹਦੇ 'ਚ ਸਾਰੇ ਮਿਲ ਜੁਲ ਕੇ ਇਕਜੁੱਟ ਹੋ ਕੇ ਉਹਦੇ ਸਾਹਮਣੇ ਖੜੀਏ। ਮਹਾਰਾਣੀ ਸਾਹਿਬ ਸਟੇਜ ਤੇ ਸੀਗੇ ਜਿਸ ਦਿਨ ਮੋਦੀ ਸਾਹਿਬ ਇੱਥੇ ਆਏ ਹੈ ਇਲੈਕਸ਼ਨ ਰੈਲੀ ਦੇ ਅੰਦਰ, ਇਸੇ ਸਟੇਜ ਤੋਂ ਪਟਿਆਲੇ 'ਚ ਖੜ ਕੇ ਮੈਂ ਕਿਹਾ ਸੀ, ਮੈਂ ਕਿਹਾ ਮੋਦੀ ਸਾਹਿਬ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਓ। ਅੱਜ ਮੈਂ ਕੁਝ ਹੋਰ ਕਹਿਣ ਲੱਗਿਆ, ਜਿੱਥੇ ਪੰਜਾਬ ਦੀ ਜਵਾਨੀ ਤੇ ਜਿੱਥੇ ਪੰਜਾਬ ਦੀ ਕਿਸਾਨੀ, ਉੱਥੇ ਮੇਰੀ ਤੁਹਾਨੂੰ ਬੇਨਤੀ ਹੈ ਸਾਥੀਓ, ਪੰਜਾਬ ਬਚਾਓ। ਆਓ ਰਲ ਕੇ ਪੰਜਾਬ ਬਚਾਈਏ।